ਉੱਨੀ ਸੌ ਉਣਹੱਤਰ ਦੀ ਵਿਸਾਖੀ ਦੀ ਅਸਲੀਅਤ, ਅਖੀ ਆਖਰ ਕੀ ਹੋਇਆ ਸੀ ਉਸ ਦਿਨ, ਅੱਜ ਦੀ ਵੀਡੀਓ ਦਾ ਟਾਈਟਲ ਹੈ।
ਸੋਲਾਂ ਸੌ ਨੜਿਨਵੇਂ,
ਸੋਲਾਂ ਸੌ ਨੜਿਨਵੇਂ, ਉੱਨੀ
ਮੈਂ ਕੀ ਆਖਿਆ?
ਉੱਨੀ ਸੌ ਉਣਹੱਤਰ।
ਸੌ ਇਕਾਸੀ।
ਅੱਛਾ ਚਲੋ ਸੋਲਾਂ ਸੌ ਨੜਿਨਵੇਂ ਕਰ ਲਓ ਯਾਰ। ਮੈਂ ਵੀ ਚੈੱਕ ਕੀਤਾ ਕਿ ਤੁਸੀਂ ਵੇਖਣ ਡਏ ਹੋ ਕਿ ਨਹੀਂ ਵੇਖਣ ਡਏ।
ਚਲ
ਹੁਣ ਪਤਾ ਲੱਗ ਗਿਆ ਸੀ ਕਿੰਨੇ ਐਕਟਿਵ ਆ ਇਸ ਮਾਮਲੇ।
ਮੈਂ ਮੈਂ ਐਕਟਿਵ ਚ ਤੁਹਾਡੀ ਚੈੱਕ ਕੀਤੀ ਹੈ ਕਿ ਵਾਕਈ ਤੁਹਾਨੂੰ ਪਤਾ ਹੈ ਕਿ ਨਹੀਂ ਪਤਾ।
ਪਸੰਦ ਆਈ?
ਹੂੰ, ਸਹੀ ਹੈ। ਨਹੀਂ ਨਹੀਂ, ਗੌਰ ਨਾਲ ਵੇਖਦੇ ਹੋ ਵੀਡੀਓ। ਉਹਨੇ ਤੇ ਵੇਖ ਲਿਆ ਤੇ ਤੂੰ ਚੁੱਪ ਕਰਕੇ ਬੈਠਾ।
ਨਹੀਂ।
ਤੈਨੂੰ ਭਾਵੇਂ ਦੋ ਹਜ਼ਾਰ ਨੜਿਨਵੇਂ ਦੱਸ ਛੱਡਦਾ, ਤੈਨੂੰ ਕੀ ਪਤਾ ਲੱਗਣਾ ਸੀ।
ਉਹਨੂੰ ਐਨਕ ਲੱਗੀ।
ਲਓ ਵੀ ਸੋਲਾਂ ਸੌ ਨੜਿਨਵੇਂ ਆ। ਚਲੋ ਆਪਾਂ ਪਹਿਲੇ ਵੀਡੀਓ ਵੇਖ ਲਈਏ। ਆ ਟਰਾਂਸਲੇਟ ਅਸੀਂ ਕਰ ਲਿਆ ਹੈ ਨਾ ਪੰਜਾਬੀ ਨੂੰ ਇੰਜ ਕਰਕੇ, ਤੁਸੀਂ ਆਂਦੇ ਹੋ ਨਾ ਕਿੰਜ ਕਰਦੇ ਹੋ, ਇੰਜ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਪਾਵਨ ਦਿਹਾੜਾ ਆ ਰਿਹਾ ਹੈ ਤੇ ਜਿਵੇਂ ਸਨਾਤਨ ਮਤ ਦੇ ਵਿੱਚ ਕ੍ਰਿਸ਼ਨ ਜਨਮਾਸ਼ਟਮੀ ਨੂੰ, ਇਸਲਾਮ ਦੇ ਵਿੱਚ ਈਦ ਨੂੰ ਅਤੇ ਕ੍ਰਿਸਚੀਅਨਿਟੀ ਦੇ ਵਿੱਚ ਪੰਜੀ ਦਸੰਬਰ ਯਾਨੀ ਕ੍ਰਿਸਮਸ ਨੂੰ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ, ਬਹੁਤ ਸ਼ਰਧਾ ਭਾਵਨਾ ਧੂਮਧਾਮ ਨਾਲ ਮਨਾਇਆ ਜਾਂਦਾ। ਇਸੇ ਤਰ੍ਹਾਂ ਸਿੱਖ ਜਗਤ ਦੇ ਵਿੱਚ ਵਿਸਾਖੀ ਵੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਸ ਦਿਨ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਨੂੰ ਪ੍ਰਗਟ ਕੀਤਾ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ। ਸੋ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੇਕ ਪੰਜਾਬੀ ਇਤਿਹਾਸ ਅਤੇ ਇਸ ਦੀ ਪੂਰੀ ਟੀਮ ਵੱਲੋਂ ਆਪ ਸਭ ਸੰਗਤਾਂ ਨੂੰ ਵਿਸਾਖੀ ਦੇ ਪਾਵਨ ਤਿਉਹਾਰ ਦੀਆਂ ਬੇਅੰਤ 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 ਵਧਾਈਆਂ ਹੋਣ ਜੀ। ਹੁਣ ਜਦੋਂ ਵੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦੀ ਗੱਲ ਚੱਲਦੀ ਹੈ ਨਾ, ਤਾਂ ਬਹੁਤ ਸਾਰੇ ਭਰਮ ਭੁਲੇਖੇ ਪਾਏ ਜਾਂਦੇ ਆ। ਕੋਈ ਕਹਿੰਦਾ ਕਿ ਗੁਰੂ ਸਾਹਿਬ ਨੇ ਉਸ ਵੇਲੇ ਤੰਬੂ ਲਗਾਇਆ ਸੀ ਤੇ ਤੰਬੂ ਦੇ ਵਿੱਚ ਜਾ ਕੇ ਗੁਰੂ ਸਾਹਿਬ ਨੇ ਬੱਕਰੇ ਝਟਕਾਏ ਸੀ। ਕੋਈ ਕਹਿੰਦਾ ਕਿ ਨਹੀਂ, ਗੁਰੂ ਸਾਹਿਬ ਨੇ ਸਿੰਘਾਂ ਦੇ ਸਿਰ ਵੱਢੇ ਸੀ। ਕੋਈ ਕੁਛ ਕਹਿੰਦਾ ਤੇ ਕੋਈ ਕੁਛ ਕਹਿੰਦਾ। ਪਰ ਵਿਸਾਖੀ ਵਾਲੇ ਦਿਨ ਕੀ ਹੋਇਆ ਸੀ, ਇਹਦੇ ਬਾਰੇ ਪੁਖਤਾ ਜਾਣਕਾਰੀ ਸਾਨੂੰ ਕਿਤੋਂ ਵੀ ਨਹੀਂ ਮਿਲਦੀ। ਪਰ ਹਾਲ ਹੀ ਦੇ ਵਿੱਚ ਮੈਨੂੰ ਇੱਕ ਕਿਤਾਬ ਮਿਲੀ ਆ ਜਿਹਦੇ ਵਿੱਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ ਅੱਖੀ ਡਿੱਠਾ ਹਾਲ ਬਿਆਨ ਕੀਤਾ ਗਿਆ ਵਾ, ਤੇ ਹਾਲ ਵੀ ਉਹਨੇ ਬਿਆਨ ਕੀਤਾ ਵਾ ਜੋ ਉਸ ਵੇਲੇ ਉੱਥੇ ਮੌਜੂਦ ਸੀਗਾ, ਉਸ ਭਾਰੀ ਇਕੱਠ ਦੇ ਵਿੱਚ ਮੌਜੂਦ ਸੀ ਜੋ ਉਸ ਵੇਲੇ। ਹੁਣ ਇਹ ਕੌਣ ਸੀ ਜਿਹਨੇ ਆਪਣੇ ਅੱਖੀ ਸਾਰਾ ਕੁਝ ਵੇਖਿਆ ਸੀ? ਇਹ ਸੀ ਔਰੰਗਜ਼ੇਬ ਦਾ ਇੱਕ ਜਾਸੂਸ, ਜਿਹਨੂੰ ਔਰੰਗਜ਼ੇਬ ਨੇ ਗੁਰੂ ਸਾਹਿਬ ਦੀ ਮੁਖਬਰੀ ਕਰਨ ਵਾਸਤੇ ਗੁਰੂ ਸਾਹਿਬ ਕੋਲ ਭੇਜਿਆ ਸੀ। ਤੇ ਇਹ ਪਿਛਲੇ ਦੋ ਸਾਲ ਤੋਂ ਗੁਰੂ ਸਾਹਿਬ ਦੇ ਕੋਲ ਰਹਿ ਕੇ ਉਹਨਾਂ ਦੀ ਹਰੇਕ ਗਤੀਵਿਧੀ ਦੀ ਜਿਹੜੀ ਜਾਣਕਾਰੀ ਆ ਨਾ, ਉਹ ਇੱਕ ਚਿੱਠੀ ਰਾਹੀਂ ਔਰੰਗਜ਼ੇਬ ਨੂੰ ਦਿੱਲੀ ਭੇਜਦਾ ਸੀ। ਹੁਣ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਜਿਸ ਦਿਨ ਗੁਰੂ ਸਾਹਿਬ ਨੇ ਖਾਲਸਾ ਪੰਥ ਪ੍ਰਗਟ ਕੀਤਾ, ਉਸ ਦਿਨ ਵੀ ਇਹ ਜਾਸੂਸ ਉੱਥੇ ਮੌਜੂਦ ਸੀ ਤੇ ਉਸ ਦਿਨ ਜੋ ਕੁਝ ਵੀ ਹੋਇਆ, ਇਸਨੇ ਜੋ ਕੁਝ ਵੀ ਅੱਖੀਂ ਦੇਖਿਆ, ਉਹ ਸਾਰਾ ਕੁਝ ਇਹਨੇ ਇੱਕ ਚਿੱਠੀ ਵਿੱਚ ਲਿਖ ਕੇ ਔਰੰਗਜ਼ੇਬ ਨੂੰ ਦਿੱਲੀ ਰਿਪੋਰਟ ਭੇਜੀ ਸੀ। ਪਰ ਉਸ ਦਿਨ ਇਹਦੀ ਇਹ ਆਖਰੀ ਰਿਪੋਰਟ ਸੀ। ਇਸ ਤੋਂ ਬਾਅਦ ਇਹ ਕਦੀ ਵੀ ਔਰੰਗਜ਼ੇਬ ਨੂੰ ਰਿਪੋਰਟ ਨਹੀਂ ਸੀ ਭੇਜ ਸਕਿਆ। ਕੌਣ ਸੀ ਉਹ ਜਾਸੂਸ ਤੇ ਉਸਨੇ ਔਰੰਗਜ਼ੇਬ ਨੂੰ ਉਸ ਦਿਨ ਚਿੱਠੀ ਵਿੱਚ ਕੀ ਕੁਝ ਲਿਖ ਕੇ ਭੇਜਿਆ ਸੀਗਾ? ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਕਿਹੋ ਜਿਹਾ ਦ੍ਰਿਸ਼ ਸੀਗਾ ਜਿਸ ਦਿਨ ਖਾਲਸਾ ਪੰਥ ਪ੍ਰਗਟ ਕੀਤਾ ਜਾ ਰਿਹਾ ਸੀ? ਅੱਜ ਉਹ ਚਿੱਠੀ ਕਿੱਥੇ ਆ? ਕਿਸ ਕਿਤਾਬ ਵਿੱਚ ਸਾਨੂੰ ਇਸ ਚਿੱਠੀ ਦਾ ਹਵਾਲਾ ਮਿਲਦਾ ਆ ਤੇ ਪੁਰਾਤਨ ਸਰੋਤ ਇਸ ਚਿੱਠੀ ਬਾਰੇ ਕੀ ਕਹਿੰਦੇ ਆ? ਅਕਸਰ ਮੈਂ ਜਦੋਂ ਵੀਡੀਓ ਸ਼ੂਟ ਕਰਦਾ ਵਾਂ ਤਾਂ ਮੈਨੂੰ ਬਹੁਤ ਵਾਰ ਪੁੱਛਿਆ ਜਾਂਦਾ ਵਾ ਕਿ ਤੁਸੀਂ ਇਤਿਹਾਸ ਦੇ ਜਿਹੜੇ ਸਰੋਤ ਨੂੰ ਆਧਾਰ ਬਣਾ ਕੇ ਵੀਡੀਓ ਬਣਾ ਰਹੇ ਜੇ, ਸਾਨੂੰ ਉਹ ਸਰੋਤ ਵੀ ਜ਼ਰੂਰ ਦੱਸੇ ਜਾਣ। ਸੋ ਅੱਜ ਆਪਾਂ ਕੀ ਕਰਾਂਗੇ ਕਿ ਆਪਣੇ ਕੋਲ ਜਿਹੜੀ ਕਿਤਾਬ ਹੈ ਨਾ, ਜਿਹਦੇ 'ਚ ਆਪਾਂ ਸਾਰਾ ਕੁਝ ਪੜ੍ਹਿਆ ਵਾ, ਅੱਜ ਆਪਾਂ ਉਸ ਕਿਤਾਬ ਨੂੰ ਕੈਮਰੇ ਮੂਹਰੇ ਵੀ ਹੂਬਹੂ ਉੱਦਾਂ ਹੀ ਪੜ੍ਹਾਂਗੇ ਜਿਵੇਂ ਉਸ ਕਿਤਾਬ ਦੇ ਵਿੱਚ ਲਿਖਿਆ ਵਾ। ਤੇ ਫਿਰ ਅਖੀਰ ਤੇ ਮੈਂ ਤੁਹਾਨੂੰ ਇਹ ਵੀ ਦੱਸੂੰਗਾ ਕਿ ਉਹ ਕਿਤਾਬ ਕਿਹੜੀ ਆ, ਉਹਦਾ ਲੇਖਕ ਕੌਣ ਆ ਤੇ ਉਹ ਕਿਤਾਬ ਜਿਹੜੀ ਮੈਂ ਤੁਹਾਨੂੰ ਨੈੱਟ ਤੇ ਪ੍ਰੋਵਾਈਡ ਵੀ ਕਰਾ ਦੂੰਗਾ, ਤੁਸੀਂ ਆਪ ਵੀ ਪੜ੍ਹ ਸਕਦੇ ਜੇ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਆਪਾਂ ਅੱਜ ਦੀ ਆਪਣੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਪੜ੍ਹਦੇ ਹਾਂ ਉਸ ਕਿਤਾਬ ਨੂੰ। ਹੁਣ ਜਿਹੜੇ ਜਾਸੂਸ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਉਹ ਜਾਸੂਸ ਉੱਥੇ ਮੌਜੂਦ ਸੀ, ਜਿਹਨੇ ਆਪਣੇ ਅੱਖੀਂ ਸਾਰਾ ਕੁਝ ਵੇਖਿਆ ਸੀ ਤੇ ਇੱਕ ਰਿਪੋਰਟ ਬਣਾ ਕੇ ਔਰੰਗਜ਼ੇਬ ਨੂੰ ਭੇਜੀ ਸੀ। ਉਹਦੇ ਬਾਰੇ ਲਿਖਦਾ ਆ ਆਪਣਾ ਲੇਖਕ ਜਿਹੜਾ, ਉਹ ਕੀ ਕਹਿ ਰਿਹਾ ਵਾ ਕਿ ਪਹਿਲਾਂ ਉਹ ਬ੍ਰਾਹਮਣ ਸੀ ਤੇ ਫਿਰ ਉਹ ਮੁਸਲਮਾਨ ਹੋ ਗਿਆ ਤੇ ਔਰੰਗਜ਼ੇਬ ਵੱਲੋਂ ਸ੍ਰੀ ਦਸ਼ਮੇਸ਼ ਪਿਤਾ ਦੇ ਦਰਬਾਰ ਵਿੱਚ ਬ੍ਰਾਹਮਣ ਦਾ ਰੂਪ ਧਾਰਨ ਕਰਕੇ ਟਿੱਕਾ ਲਾ ਕੇ, ਜਨੇਊ ਪਾ ਕੇ, ਧੋਤੀ ਬੰਨ੍ਹ ਕੇ ਰੱਖਦਾ ਸੀ ਤੇ ਦਰਬਾਰ ਦੀ ਰੋਜ਼ ਦੀ ਰਿਪੋਰਟ ਦਿੱਲੀ ਔਰੰਗਜ਼ੇਬ ਨੂੰ ਭੇਜਦਾ ਸੀ। ਇਹ ਦਸ਼ਮੇਸ਼ ਪਿਤਾ ਜੀ ਦੇ ਮਾਲੀ ਗੁਲਾਬੇ ਕੋਲ ਰਹਿੰਦਾ ਸੀ, ਜਿਹੜਾ ਫੁੱਲਾਂ ਬੂਟੇ ਆਦਿ ਲਾਉਂਦਾ ਸੀ। ਦਸ਼ਮੇਸ਼ ਪਿਤਾ ਜੀ ਦਰਬਾਰ ਵਿੱਚ ਜਾਂਦਾ ਤੇ ਉਹਨਾਂ ਦੇ ਚਰਨਾਂ ਤੇ ਡੰਡਵਤ ਪ੍ਰਣਾਮ ਕਰਦਾ ਸੀ ਤੇ ਅੱਗੋਂ ਜਾਣੀ ਜਾਣ ਦਸ਼ਮੇਸ਼ ਪਿਤਾ ਜੀ ਵੀ ਹੱਸ ਛੱਡਦੇ ਸਨ, ਜਿਵੇਂ ਉਹ ਉਹਨਾਂ ਨੂੰ ਇਸ ਦੇ ਪਖੰਡ ਬਾਰੇ ਪਤਾ ਹੋਵੇ। ਹੁਣ ਰਾਈਟਰ ਉਸ ਜਸੂਸ ਦੀ ਜਾਣਕਾਰੀ ਦੇਣ ਤੋਂ ਬਾਅਦ ਉਹਦੀ ਚਿੱਠੀ ਦੀ ਸ਼ੁਰੂਆਤ ਕਰਦਾ ਕਿ ਉਹਨੇ ਚਿੱਠੀ ਵਿੱਚ ਕੀ ਕੁਝ ਲਿਖਿਆ ਸੀ, ਆਪਣੀ ਰਿਪੋਰਟ ਵਿੱਚ ਉਹਨੇ ਕੀ ਕੁਝ ਲਿਖਿਆ ਸੀ। ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਅੰਮ੍ਰਿਤ ਤਿਆਰ ਕੀਤਾ, ਦੀਵਾਨ ਵਿੱਚ ਹਾਜ਼ਰੀ ਪੈਂਤੀ ਚਾਲੀ ਹਜ਼ਾਰ ਸੀ। ਮੁਗਲਾਂ ਦੇ ਚਾਰ ਤਖਤ ਹਨ, ਦਿੱਲੀ, ਆਗਰਾ, ਲਾਹੌਰ ਅਤੇ ਕਲਾਨੌਰ। ਪਰ ਗੁਰੂ ਜੀ ਦੇ ਤਖਤ ਦੀ ਸੋਭਾ ਹੀ ਨਿਰਾਲੀ ਸੀ। ਇਹ ਤਖਤ ਮੁਗਲ ਬਾਦਸ਼ਾਹ ਦੇ ਤਖਤ ਨੂੰ ਮਾਤ ਪਾਉਂਦਾ ਸੀ। ਉਸ ਦਿਨ ਲਿਬਾਸ ਚੜ੍ਹਤ ਜਲਾਲ ਅਤੇ ਤੇਜ ਅਝਲਵਾਂ ਸੀ। ਗੁਰੂ ਜੀ ਦਰਬਾਰ ਵਿੱਚ ਆਏ, ਕਿਰਪਾਨ ਨੂੰ ਮਿਆਨ ਵਿੱਚੋਂ ਕੱਢ ਨੰਗੀ ਕਰਕੇ ਫੜ ਬਾ ਅਦਬ ਆਵਾਜ਼ ਵਿੱਚ ਬੁਲੰਦ ਕਿਹਾ, ਮੈਨੂੰ ਇੱਕ ਸਿਰ ਦੀ ਲੋੜ ਹੈ। ਬਗੈਰ ਦੇਰ ਸੋਚ ਵਿਚਾਰ ਕੀਤੇ ਕਿਸੇ ਹੀਲ ਹੁੱਜਤ ਦੇ ਦਇਆ ਸਿੰਘ ਆ ਹਾਜ਼ਰ ਹੋਏ। ਗੁਰੂ ਜੀ ਨੇ ਭਰੇ ਦਰਬਾਰ ਵਿੱਚ ਜਿੱਥੇ ਉਹ ਖਲੋਤੇ ਸਨ, ਸਭਨਾਂ ਦੇ ਸਾਹਮਣੇ ਇੱਕੋ ਵਾਰ ਕੀਤਾ ਤੇ ਸਿਰ ਧੜ ਨਾਲੋਂ ਜੁਦਾ ਹੋ ਗਿਆ। ਦੀਵਾਨ ਵਿੱਚ ਸਨਸਨੀ ਫੈਲ ਗਈ। ਗੁਰੂ ਜੀ ਨੇ ਫਿਰ ਗਰਜਵੀਂ ਤੇ ਕੜਕਵੀਂ ਆਵਾਜ਼ ਵਿੱਚ ਕਿਹਾ, ਮੈਨੂੰ ਹੋਰ ਸਿਰ ਦੀ ਲੋੜ ਹੈ। ਝੱਟ ਧਰਮ ਸਿੰਘ ਉੱਠਿਆ, ਗੁਰੂ ਜੀ ਨੂੰ ਨਮਸਕਾਰ ਕੀਤੀ ਤੇ ਗੁਰੂ ਜੀ ਦੇ ਇੱਕੋ ਵਾਰ ਨੇ ਇਸ ਦਾ ਸਿਰ ਵੀ ਧੜ ਤੋਂ ਵੱਖਰਾ ਕਰ ਦਿੱਤਾ। ਦੀਵਾਨ ਵਿੱਚ ਹਲਚਲ ਮਚ ਗਈ, ਭਾਜੜ ਪੈ ਗਈ। ਗੁਰੂ ਜੀ ਨੇ ਫੇਰ ਬਾ ਆਵਾਜ਼ ਬੁਲੰਦ ਇੱਕ ਹੋਰ ਸਿਰ ਮੰਗਿਆ। ਯਕੇ ਬਾਅਦ ਦੀਗਰੇ ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਇਹਨਾਂ ਪੰਜਾਂ ਦੇ ਸਿਰ ਕਤਲ ਕਰ ਦਿੱਤੇ ਗਏ, ਸਿਰ ਧੜਾਂ ਤੋਂ ਵੱਖਰੇ ਕਰ ਦਿੱਤੇ ਗਏ। ਕਈ ਆਦਮੀ ਗੁਰੂ ਜੀ ਦੀ ਮਾਤਾ ਕੋਲ ਪਹੁੰਚ ਗਏ ਤੇ ਸਾਰੀ ਵਿਥਿਆ ਜਾ ਸੁਣਾਈ। ਗੁਰੂ ਜੀ ਨੇ ਉਹਨਾਂ ਪੰਜਾਂ ਦੇ ਸਰੀਰਾਂ ਨੂੰ ਤੇ ਕੱਪੜਿਆਂ ਨੂੰ ਚੰਗੀ ਤਰ੍ਹਾਂ ਧੋ ਦਿੱਤਾ, ਫਰਸ਼ ਵੀ ਸਾਫ਼ ਕੀਤਾ ਤੇ ਖੂਨ ਦਾ ਕੋਈ ਵੀ ਦਾਗ ਕਿਤੇ ਵੀ ਨਾ ਰਹਿਣ ਦਿੱਤਾ। ਫਿਰ ਉਸ ਕਾਫਰਾਂ ਦੇ ਪੀਰ ਨੇ ਇੱਕ ਦਾ ਸਿਰ ਦੂਸਰੇ ਦੇ ਧੜ ਨਾਲ ਅਤੇ ਸਿਰ ਤੋਂ ਧੜ ਰਲਾ ਮਿਲਾ ਕੇ ਦੂਸਰੇ ਧੜਾਂ ਨਾਲ ਜੋੜ ਦਿੱਤੇ। ਹੁਣ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਇਹ ਜਿਹੜਾ ਜਸੂਸ ਆ, ਇਹ ਔਰੰਗਜ਼ੇਬ ਦਾ ਬਸ਼ਿੰਦਾ ਆ, ਇੱਕ ਮੁਸਲਮਾਨ ਹੈ ਇੱਕ, ਇਸ ਕਰਕੇ ਇਹ ਗੁਰੂ ਸਾਹਿਬ ਵਾਸਤੇ ਕਾਫਰਾਂ ਦਾ ਪੀਰ ਜਿਹੜਾ ਵਾ ਇਹ ਲਫ਼ਜ਼ ਦੀ ਵਰਤੋਂ ਕਰਦਾ ਆ। ਹੁਣ ਆਪਾਂ ਅੱਗੇ ਪੜ੍ਹਦੇ ਹਾਂ ਕਿ ਅੱਗੇ ਕੀ ਲਿਖਿਆ ਆ ਕਿ ਉਹਨਾਂ ਪੰਜਾਂ ਲਾਸ਼ਾਂ ਨੂੰ ਚਿੱਟੇ ਕੱਪੜੇ ਪਾ ਦਿੱਤੇ ਗਏ। ਫਿਰ ਇੱਕ ਪੱਥਰ ਦਾ ਕੁੰਡਾ ਮੰਗਾ ਅਤੇ ਉਸ ਉੱਤੇ ਲੋਹੇ ਦੀ ਇੱਕ ਕੜਾਹੀ, ਜਿਸ ਨੂੰ ਕੁੰਡੇ ਨਹੀਂ ਲੱਗੇ ਹੋਏ ਸਨ, ਰੱਖ ਕੇ ਪਾਣੀ ਪਾ ਕੇ ਆਬੇ ਹਯਾਤ ਬਣਾਉਣ ਲੱਗ ਪਿਆ। ਕਾਫਰਾਂ ਦਾ ਪੀਰ ਉਸ ਕੜਾਹੀ ਵਿੱਚ ਤਲਵਾਰ ਫੇਰਦਾ ਰਿਹਾ ਤੇ ਨਾਲ ਕੋਈ ਕਲਮਾ ਪੜ੍ਹਦਾ ਰਿਹਾ। ਇਹ ਅਮਲ ਕੋਈ ਅੱਧਾ ਪੌਣਾ ਪਹਿਰ ਹੁੰਦਾ ਰਿਹਾ। ਇਸੇ ਸਮੇਂ ਕਾਫਰਾਂ ਦੇ ਪੀਰ ਦੀ ਕਿਸੇ ਔਰਤ ਨੇ ਉਸ ਕੜਾਹੀ ਵਿੱਚ ਕੁਝ ਲਿਆ ਕੇ ਪਾ ਦਿੱਤਾ। ਹੁਣ ਆਬੇ ਹਯਾਤ ਤਿਆਰ ਹੋ ਚੁੱਕਾ ਸੀ।
ਗੁਰੂ ਜੀ ਨੇ ਉਹਨਾਂ ਲਾਸ਼ਾਂ ਤੋਂ ਪਰਦਾ ਚੁੱਕਿਆ, ਭਾਈ ਦਇਆ ਸਿੰਘ ਦੇ ਸਿਰਹਾਣੇ ਬੈਠ ਮੂੰਹ ਖੋਲ੍ਹ ਆਬੇ ਹਯਾਤ ਉਹਦੇ ਮੂੰਹ ਵਿੱਚ ਪਾ ਦਿੱਤਾ, ਸਿਰ ਦੇ ਵਾਲਾਂ ਵਿੱਚ ਪਾਇਆ ਅਤੇ ਸਾਰੇ ਸਰੀਰ ਤੇ ਛਿੜਕਿਆ ਤੇ ਆਖਿਆ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਹਿੰਦੇ ਸਾਰ ਹੀ ਦਇਆ ਸਿੰਘ ਉੱਠ ਕੇ ਖਲੋ ਗਿਆ ਤੇ ਉੱਚੀ ਸਾਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲਿਆ। ਭਰੇ ਦੀਵਾਨ ਵਿੱਚ ਸਕਤੇ ਦਾ ਆਲਮ ਛਾ ਗਿਆ। ਹਜ਼ਾਰਾਂ ਇਨਸਾਨਾਂ ਦੇ ਹੁੰਦਿਆਂ ਹੋਇਆਂ ਕੋਈ ਵੀ ਇੱਕ ਵੀ ਸਾਹ ਨਹੀਂ ਸੀ ਲੈ ਰਿਹਾ ਅਤੇ ਦੀਵਾਨ ਵਿੱਚ ਬੈਠੇ ਆਦਮੀ ਗੁਰੂ ਦੀ ਕਰਾਮਾਤ ਤੇ ਮੁਗਧ ਹੋਏ ਕਿਸੇ ਜਾਦੂ ਦਾ ਅਸਰ ਹੇਠ ਕੀਲੇ ਹੋਏ ਸਨ। ਇਸੇ ਤਰ੍ਹਾਂ ਉਸ ਦੇ ਬਾਅਦ ਯਕੇ ਬਾਦ ਦੀਗਰੇ ਬਾਕੀ ਦੇ ਉਹਨਾਂ ਚੌਹਾਂ ਨੂੰ ਵੀ ਆਬੇ ਹਯਾਤ ਪਿਲਾ ਕੇ ਉਸੇ ਤਰ੍ਹਾਂ ਵਾਲਾਂ ਅਤੇ ਸਰੀਰ ਉੱਪਰ ਆਬੇ ਹਯਾਤ ਛਿੜਕ ਕੇ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਉਹਨਾਂ ਨੂੰ ਵੀ ਮੁੜ ਜਿੰਦਾ ਕਰ ਦਿੱਤਾ ਗਿਆ। ਗੁਰੂ ਉਹਨਾਂ ਨੂੰ ਤੰਬੂ ਵਿੱਚ ਲੈ ਗਿਆ। ਕੁਝ ਚਿਰ ਬਾਅਦ ਗੁਰੂ ਆਪ ਵੀ ਉਹਨਾਂ ਪੰਜਾਂ ਆਦਮੀਆਂ ਪਿੱਛੋਂ ਤੰਬੂ ਵਿੱਚੋਂ ਬਾਹਰ ਨਿਕਲ ਆਇਆ। ਹੁਣ ਉਹਨਾਂ ਨਵੇਂ ਲਿਬਾਸ ਪਾਏ ਹੋਏ ਸਨ। ਉਹ ਪੰਜੇ ਮੁੜ ਜਿੰਦਾ ਕੀਤੇ ਆਦਮੀ ਤੰਬੂ ਤੋਂ ਬਾਹਰ ਆ ਖਲੋ ਗਏ ਅਤੇ ਗੁਰੂ ਜੀ ਨੇ ਵੀਰ ਆਸਨ ਕਰ ਉਹਨਾਂ ਤੋਂ ਆਪ ਆਬੇ ਹਯਾਤ ਮੰਗਿਆ। ਉਹਨਾਂ ਨੇ ਪੁੱਛਿਆ, ਤੁਸੀਂ ਇਸ ਅਮੂਲ ਵਸਤੂ ਲਈ ਕੀ ਦਿੱਤਾ? ਗੁਰੂ ਜੀ ਨੇ ਕਿਹਾ, ਮੈਂ ਪ੍ਰਣ ਕਰਦਾ ਹਾਂ, ਮੈਂ ਆਪਣੇ ਮਾਤਾ ਪਿਤਾ, ਔਲਾਦ, ਆਪਣਾ ਸਭ ਕੁਝ ਕੁਰਬਾਨ ਕਰ ਦਿਆਂਗਾ। ਤੇ ਇਸ ਤੋਂ ਉਹਨਾਂ ਪੰਜਾਂ ਨੇ ਗੁਰੂ ਜੀ ਨੂੰ ਆਬੇ ਹਯਾਤ ਦਿੱਤਾ ਤੇ ਗੁਰੂ ਜੀ ਦੇ ਨਾਮ ਉਸੇ ਵਕਤ ਤੋਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੋ ਗਿਆ ਤੇ ਉਹਨਾਂ ਦੇ ਨਾਮ ਨਾਲ ਵੀ ਸਿੰਘ ਜੋੜ ਦਿੱਤਾ ਗਿਆ। ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ ਅਤੇ ਸਾਹਿਬ ਸਿੰਘ ਰੱਖ ਦਿੱਤਾ ਗਿਆ। ਹੁਣ ਜਿਹੜਾ ਜਸੂਸ ਆ, ਜਿਹਨੇ ਆਪਣੇ ਅੱਖੀਂ ਇਹ ਸਾਰਾ ਕੁਝ ਵੇਖਿਆ ਸੀ, ਇਹ ਰਿਪੋਰਟ ਤਿਆਰ ਕੀਤੀ, ਇਹ ਸਾਰਾ ਕੁਝ ਲਿਖਣ ਤੋਂ ਬਾਅਦ ਉਹ ਅੱਗੇ ਕੀ ਲਿਖਦਾ ਆ, ਇਹਨੂੰ ਜ਼ਰਾ ਧਿਆਨ ਨਾਲ ਸੁਣੋ। ਇਹਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਉਹ ਕੀ ਲਿਖਣ ਡਿਆ। ਕੀ ਕਹਿੰਦਾ ਆ ਕਿ ਮੈਂ ਬਹੁਤ ਪਛਤਾਇਆ ਤੇ ਬਹੁਤ ਰੋਇਆ। ਉਸ ਦਿਨ ਉੱਥੇ ਹਜ਼ਾਰਾਂ ਆਦਮੀਆਂ ਨੇ ਆਬੇ ਹਯਾਤ ਪੀਤਾ, ਮੈਥੋਂ ਨਾ ਰਿਹਾ ਗਿਆ। ਮੈਂ ਵੀ ਆਪਣੇ ਆਪ ਨੂੰ ਬੜਾ ਧਿਰਕਾਰਦਾ ਤੇ ਪਛਤਾਉਂਦਾ ਹੋਇਆ ਉਸੇ ਵਕਤ ਹੀ ਝਟਪਟ ਗੁਰੂ ਦੇ ਚਰਨਾਂ ਤੇ ਡਿੱਗ ਗਿਆ ਤੇ ਉਹਨਾਂ ਕੋਲੋਂ ਆਬੇ ਹਯਾਤ ਦੀ ਦਾਤ ਮੰਗੀ। ਗੁਰੂ ਨੇ, ਜਿਹੜਾ ਜ਼ਰੂਰ ਮੇਰੇ ਪਖੰਡ ਤੇ ਮੇਰੇ ਦੰਭ ਨੂੰ ਜਾਣਦਾ ਸੀ, ਬੜੇ ਪਿਆਰ ਨਾਲ ਮੈਨੂੰ ਥਾਪੜਾ ਦਿੱਤਾ, ਆਬੇ ਹਯਾਤ ਪਿਆ ਕੇ ਮੇਰਾ ਨਾਂ ਅਜਮੇਰ ਸਿੰਘ ਰੱਖ ਦਿੱਤਾ ਤੇ ਮੇਰੇ ਜਨਮਾਂ ਜਨਮਾਂਤਰਾਂ ਦੇ ਇਹ ਸਾਰੇ ਪਾਪ ਕੱਟੇ ਗਏ। ਹੁਣ ਉਹ ਅੱਗੇ ਕੀ ਲਿਖਦਾ ਕਿ ਮੈਂ ਗੁਰੂ ਸਾਹਿਬ ਦੀ ਫੌਜ ਵਿੱਚ ਭਰਤੀ ਹੋ ਗਿਆ ਤੇ ਮੈਂ ਕਈ ਜੰਗਾਂ ਵਿੱਚ ਜ਼ੁਲਮਾਂ ਦੇ ਖਿਲਾਫ ਲੜਿਆ। ਮੈਂ ਉਸ ਦਿਨ ਆਪਣੀ ਜ਼ਿੰਦਗੀ ਦੀ ਆਖਰੀ ਰਿਪੋਰਟ ਜਿਹੜੀ ਆ ਉਹ ਔਰੰਗਜ਼ੇਬ ਨੂੰ ਘੱਲ ਦਿੱਤੀ ਤੇ ਪੂਰੇ ਦੀਵਾਨ ਵਿੱਚ ਜੋ ਮੈਂ ਅੱਖੀਂ ਡਿੱਠਾ ਸੀਗਾ ਸਾਰਾ ਹਾਲ ਜਿਹੜਾ ਵਾ ਵਿਸਥਾਰ ਸਹਿਤ ਖੋਲ੍ਹ ਕੇ ਰੱਖ ਦਿੱਤਾ ਤੇ ਬੜੇ ਜ਼ੋਰਦਾਰ ਲਫ਼ਜ਼ਾਂ ਦੇ ਵਿੱਚ ਔਰੰਗਜ਼ੇਬ ਨੂੰ ਤਾੜਨਾ ਕੀਤੀ ਕਿ ਖਬਰਦਾਰ, ਜਿਉਂਦੇ ਜਾਗਦੇ ਰੱਬ ਦੇ ਨਾਲ ਮੱਥਾ ਨਾ ਲਾ, ਜ਼ੁਲਮ ਨਾ ਕਰ ਤੇ ਜੇ ਮੇਰੀ ਸਿਫਾਰਿਸ਼ ਤੇ ਅਮਲ ਨਾ ਕੀਤਾ ਤਾਂ ਖਾਨਦਾਨ ਸਲਤਨਤ ਜਿਹੜੀ ਆ ਉਹ ਤਬਾਹ ਹੋ ਜਾਊਗੀ, ਦੁਨੀਆ ਦੇ ਤਖਤੇ ਉੱਪਰੋਂ ਤੇਰਾ ਨਾਮੋ ਨਿਸ਼ਾਨ ਜਿਹੜਾ ਉਹ ਮਿਟ ਜਾਊਗਾ। ਸੋ ਇਹ ਸੀ ਉਹ ਚਿੱਠੀ, ਇਹ ਸੀ ਉਹ ਰਿਪੋਰਟ ਜਿਹੜੀ ਉਸ ਜਾਸੂਸ ਨੇ ਉਸ ਦਿਨ ਆਖਰੀ ਵਾਰ ਔਰੰਗਜ਼ੇਬ ਨੂੰ ਭੇਜੀ। ਤੇ ਹੁਣ ਇਹਦੇ ਤੁਹਾਨੂੰ ਵਜ੍ਹਾ ਵੀ ਪਤਾ ਲੱਗ ਗਈ ਕਿਉਂਕਿ ਆਖਰੀ ਵਾਰ ਕਿਉਂ ਭੇਜੀ, ਕਿਉਂਕਿ ਉਸ ਦਿਨ ਤੋਂ ਬਾਅਦ ਉਹ ਖੁਦ ਖੰਡੇ ਬਾਟੇ ਦੀ ਪੌਲ ਲੈ ਕੇ ਸਿੰਘ ਸੱਜ ਗਿਆ ਸੀਗਾ। ਇਸ ਜਾਸੂਸ ਦਾ ਨਾਮ ਸੀ ਅਬੂ ਅਲ ਤਰਾਨੀ, ਜਿਹਦਾ ਨਾਮ ਗੁਰੂ ਸਾਹਿਬ ਨੇ ਬਾਅਦ ਵਿੱਚ ਅਜਮੇਰ ਸਿੰਘ ਰੱਖ ਦਿੱਤਾ ਸੀ।
ਤੇ ਜਿਹੜੀ ਆਪਾਂ ਹੁਣ ਤੱਕ ਗੱਲ ਸੁਣਦੇ ਆਏ ਆ ਕਿ ਚਾਲੀ ਤੋਂ ਪੰਜਾਹ ਹਜ਼ਾਰ ਦਾ ਇਕੱਠ ਹੋਇਆ ਸੀ, ਉੱਥੇ ਇਹਨੇ ਲਿਖਿਆ ਵਾ ਕਿ ਇਕੱਠ ਜਿਹੜਾ ਵਾ ਉਹ ਪੈਂਤੀ ਚਾਲੀ ਹਜ਼ਾਰ ਦਾ ਸੀ। ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਇੱਕ ਗੱਲ ਸੁਣਦੇ ਆ ਕਿ ਤੰਬੂ ਵਿੱਚ ਗੁਰੂ ਸਾਹਿਬ ਨੇ ਬੱਕਰੇ ਵੱਢੇ, ਇਹਦੇ ਵਿੱਚ ਉਹ ਲਿਖਦਾ ਹੈ ਕਿ ਗੁਰੂ ਸਾਹਿਬ ਨੇ ਸ਼ਰੇਆਮ ਸਟੇਜ ਤੇ ਸਾਰਿਆਂ ਦੇ ਸਾਹਮਣੇ ਸਿਰ ਵੱਢੇ ਸੀਗੇ ਸਿੰਘਾਂ ਦੇ। ਫਿਰ ਉਹ ਅੱਗੇ ਲਿਖਦਾ ਆ ਕਿ ਗੁਰੂ ਸਾਹਿਬ ਨੇ ਸਾਰਿਆਂ ਦੇ ਸਾਹਮਣੇ ਸਿੰਘਾਂ ਦੇ ਸਿਰ ਜਿਹੜੇ ਆ ਰਲਾਮ ਲਾ ਕੇ ਜੋੜੇ ਆ, ਉਹਨਾਂ ਨੂੰ ਜਿਹੜਾ ਅੰਮ੍ਰਿਤ ਛਕਾਇਆ ਸੀਗਾ, ਫਿਰ ਉਹਨਾਂ ਕੋਲੋਂ ਆਪ ਵੀ ਅੰਮ੍ਰਿਤ ਛਕਿਆ ਸੀਗਾ। ਉੱਥੇ ਫਿਰ ਗੁਰੂ ਸਾਹਿਬ ਨੂੰ ਸਿੰਘ ਪੁੱਛਦੇ ਆ ਕਿ ਤੁਸੀਂ ਕੀ ਦਓਗੇ, ਤੇ ਗੁਰੂ ਸਾਹਿਬ ਇਹ ਗੱਲਾਂ ਕਰਦੇ ਆ ਵੀ ਮੈਂ ਆਪਣਾ ਪੂਰਾ ਸਰਬੰਸ ਵਾਰ ਦਊਂਗਾ। ਤੇ ਕੁਛ ਇਹ ਵੀ ਲਿਖਦੇ ਆ ਕਿ ਕੁਛ ਜਿਹੜੇ ਲੋਕ ਆ ਜਾ ਕੇ ਮਾਤਾ ਗੁਜਰ ਕੌਰ ਜੀ ਨੂੰ ਦੱਸਦੇ ਆ ਕਿ ਗੁਰੂ ਸਾਹਿਬ ਨੇ ਆਹ ਕੁਛ ਕੀਤਾ ਆਪਾਂ, ਤੇ ਆਪਾਂ ਇਤਿਹਾਸ 'ਚ ਇਹ ਵੀ ਪੜ੍ਹਿਆ ਸੀਗਾ ਕਿ ਜਿਹੜੇ ਮਸੰਦ ਆ ਨਾ ਉਹ ਜਾਂਦੇ ਆ ਮਾਤਾ ਗੁਜਰੀ ਜੀ ਕੋਲ ਤੇ ਕਹਿੰਦੇ ਆ ਕਿ ਗੁਰੂ ਸਾਹਿਬ ਨੂੰ ਗੁਰਤਾ ਗੱਦੀ ਤੋਂ ਹੁਣ ਹਟਾ ਦਿਓ ਤੇ ਬਾਬਾ ਅਜੀਤ ਸਿੰਘ ਨੂੰ ਬਿਠਾ ਦਿਓ, ਕਿਉਂਕਿ ਉਹ ਤਾਂ ਸ਼ਰੇਆਮ ਲੋਕਾਂ ਦੇ ਸਿਰ ਵੱਢੀ ਜਾਂਦੇ ਆ। ਤਾਂ ਜਿਹੜੀ ਮੈਂ ਵੀਡੀਓ ਦੇ ਸਟਾਰਟਿੰਗ 'ਚ ਗੱਲ ਕੀਤੀ ਸੀ ਕਿ ਇਹ ਜਿਹੜਾ ਜਸੂਸ ਆ ਇਹ ਅੱਜ ਆਖਰੀ ਰਿਪੋਰਟ ਭੇਜਦਾ, ਇਸ ਤੋਂ ਬਾਅਦ ਇਹਨੇ ਕਦੇ ਰਿਪੋਰਟ ਨਹੀਂ ਭੇਜੀ। ਉਹਦੀ ਵਜ੍ਹਾ ਵੀ ਉਹਨੇ ਦੱਸਤੀ ਆ, ਕਿਉਂਕਿ ਉਸ ਦਿਨ ਕਹਿੰਦਾ ਮੈਨੂੰ ਖੁਦ ਨੂੰ ਆਪਣੇ ਆਪ ਨੂੰ ਇੰਨੀ ਸ਼ਰਮ ਆਈ ਨਾ ਕਿ ਮੈਂ ਉਸ ਦਿਨ ਰਹਿ ਨਾ ਸਕਿਆ, ਤੇ ਮੈਂ ਵੀ ਫਿਰ ਉਸ ਦਿਨ ਖੰਡੇ ਬਾਟੇ ਦੀ ਪੌਲ ਲੈ ਕੇ ਅਬੁਲ ਤਰਾਨੀ ਤੋਂ ਅਜਮੇਰ ਸਿੰਘ ਬਣ ਗਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਖੁਦ ਔਰੰਗਜ਼ੇਬ ਨੂੰ ਤਾੜਨਾ ਕੀਤੀ ਕਿ ਖਬਰਦਾਰ ਜੇ ਰੱਬ ਨਾਲ ਤੂੰ ਮੱਥਾ ਲਾਇਆ ਤਾਂ। ਤੇ ਅਬੁਲ ਤਰਾਨੀ ਦੀ ਆਪਾਂ ਜਿਹੜੀ ਚਿੱਠੀ ਦੀ ਗੱਲ ਕਰ ਰਹੇ ਹਾਂ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਔਰੰਗਜ਼ੇਬ ਨੂੰ ਉਹਨੇ ਜਿਹੜੀ ਆਖਰੀ ਰਿਪੋਰਟ ਭੇਜੀ ਸੀਗੀ, ਇਹਦਾ ਜ਼ਿਕਰ ਸਾਨੂੰ ਅੰਮ੍ਰਿਤ ਫਿਲਾਸਫੀ ਨਾਮ ਦੀ ਕਿਤਾਬ ਵਿੱਚ ਮਿਲਦਾ ਹੈ, ਜੋ ਗਿਆਨੀ ਹਰਬੰਸ ਸਿੰਘ ਜੀ ਵੱਲੋਂ ਲਿਖੀ ਗਈ ਸੀ। ਤੇ ਜੇਕਰ ਮੈਂ ਪੁਰਾਤਨ ਸਰੋਤਾਂ ਦੀ ਗੱਲ ਕਰਾਂ ਕਿ ਸਾਨੂੰ ਇਸ ਤੋਂ ਪਹਿਲਾਂ ਇਸ ਚਿੱਠੀ ਦਾ ਕਿੱਥੇ ਕਿੱਥੇ ਜ਼ਿਕਰ ਦੇਖਣ ਨੂੰ ਮਿਲਦਾ ਵਾ, ਤਾਂ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਅੱਜ ਤੋਂ ਪਹਿਲਾਂ, ਇਸ ਕਿਤਾਬ ਤੋਂ ਪਹਿਲਾਂ ਉੱਨੀ ਸੌ ਅਠਾਨਵੇਂ ਦੇ ਵਿੱਚ ਚੜ੍ਹਦੀ ਕਲਾ ਨਾਮ ਦਾ ਇੱਕ ਲੇਖ ਲਿਖਿਆ ਗਿਆ ਸੀਗਾ, ਉਹਦੇ ਵਿੱਚ ਇਹ ਜਿਹੜੀ ਚਿੱਠੀ ਆ ਉਹਦਾ ਜ਼ਿਕਰ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਉੱਨੀ ਸੌ ਨੜਿਨਵੇਂ ਦੇ ਵਿੱਚ ਚਰਨ ਸਿੰਘ ਪੋਰਸੀ ਵੱਲੋਂ ਪੰਜਾਬ ਟ੍ਰਿਬਿਊਨ ਵਿੱਚ ਆਖਰੀ ਰਿਪੋਰਟ ਨਾਮ ਦੀ ਚਿੱਠੀ ਦੇ ਲੇਖ ਲਿਖਿਆ ਗਿਆ ਸੀਗਾ, ਜਿਹੜਾ ਪੂਰਾ ਲੇਖ ਲਿਖਿਆ ਗਿਆ ਸੀਗਾ। ਤੇ ਚਰਨ ਸਿੰਘ ਪੋਰਸੀ ਜੀ ਜਿਨ੍ਹਾਂ ਨੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਇਹ ਪੂਰਾ ਸਿਰਲੇਖ ਲਿਖਿਆ ਸੀ, ਉਹ ਦੱਸਦੇ ਆ ਕਿ ਮੈਂ ਪਹਿਲੀ ਵਾਰੀ ਅਬੁਲ ਤਰਾਨੀ ਦੀ ਇਹ ਜਿਹੜੀ ਚਿੱਠੀ ਆ ਉਹਦੀ ਆਪਣੀ ਇੱਕ ਕਿਤਾਬ ਦੇ ਵਿੱਚ ਪੜ੍ਹੀ ਸੀ, ਜੋ ਕਿਤਾਬ ਉਰਦੂ ਵਿੱਚ ਸੀ, ਤੇ ਉਹਨਾਂ ਨੂੰ ਇਹ ਕਿਤਾਬ ਮਿਲੀ ਸੀ ਗਿਆਨੀ ਦਲੀਪ ਸਿੰਘ ਕੋਮਲ ਧਨੌਲਾ ਵਾਲਿਆਂ ਦੀ ਲਾਇਬ੍ਰੇਰੀ ਦੇ ਵਿੱਚ। ਇਸ ਤੋਂ ਇਲਾਵਾ ਭਾਈ ਵੀਰ ਸਿੰਘ ਜੀ ਜਿਹੜੇ ਆ ਉਹਨਾਂ ਦੀ ਇੱਕ ਕਿਤਾਬ।
ਅੱਛਾ, ਸੋਰਸਸ ਦੇ ਰਹੇ ਨੇ ਜਿਹੜੀਆਂ ਜਿਹੜੀਆਂ ਮਤਲਬ ਬੁੱਕਸ ਤੋਂ ਉਹਨਾਂ ਨੇ ਪੜ੍ਹਿਆ, ਕਿਉਂਕਿ ਕਈ ਵੀਵਰ
ਹੂੰ ਰਿਸਰਚ ਕੀਤੀ ਹੈਗੀ ਆ, ਹਾਂ।
ਲਿੰਕਸ।
ਕਈ ਵੀਵਰ ਜਿਹੜੇ ਨੇ ਉਹ ਮਤਲਬ ਆਂਦੇ ਨੇ ਨਾ ਕਿ ਸਾਨੂੰ ਸੋਰਸ ਵੀ ਦਵੋ ਕਿ ਭਾਈ ਜਾਨ ਕਿੱਥੋਂ ਦੱਸਣ ਡਏ ਹੋ, ਕਿੱਥੋਂ ਪੜ੍ਹ ਕੇ ਦੱਸਣ ਡਏ ਹੋ, ਤਾਂ ਕਿ ਉਹ ਵੈਰੀਫਾਈ ਫਿਰ ਉਹ ਕਿ ਇਸ ਕਿਤਾਬ ਤੋਂ ਮਤਲਬ ਮੈਂ ਅੱਜ ਤਾਂ ਮੈਨੂੰ ਲੱਗਦਾ ਉਹਨਾਂ ਨੇ ਪੂਰਾ ਉਹ ਪੜ੍ਹਿਆ ਜੋ ਲਿਖਿਆ ਸੀ ਸੇਮ ਐਜ਼ it is ਮਤਲਬ ਰੀਡ ਕਰਨੇ ਆ
ਨੌਲੇਜ ਹੁੰਦਾ ਨਾ ਹਰ ਬੰਦੇ ਨੂੰ, ਜਿਨ੍ਹਾਂ ਨੂੰ ਨੌਲੇਜ ਹੁੰਦਾ। ਹਾਂ ਹਾਂ ਬਿਲਕੁਲ।
ਹਾਂ ਹਾਂ
ਜਿਵੇਂ ਟੈਕਸਟ ਬੁੱਕ ਦੇ ਵਿੱਚ ਉਹਦੇ ਵਿੱਚ ਲਿਖਿਆ ਹੈ ਨਾ।
ਰੀਡ ਕਰਨ ਦਾ ਆ। ਬਿਲਕੁਲ ਬਿਲਕੁਲ।
ਹੂੰ
ਪਹਿਲੇ ਉਹ ਮਤਲਬ ਕਿ ਉਹ ਅਕਸਰ ਲੋਕ ਕਰਦੇ ਨਾ ਕ੍ਰਾਸ ਕੁਐਸਚਨ ਕਰਦੇ ਹੈਗੇ ਕਿ ਸਾਨੂੰ ਇਹਦਾ ਕੋਈ ਹਵਾਲਾ ਦਿਓ, ਪੈਰਾਗ੍ਰਾਫ ਕਿਹੜੀ ਬੁੱਕ ਤੋਂ ਹਵਾਲੇ ਵਗੈਰਾ ਮੰਗਦੇ ਹੈਗੇ ਆ। ਜ਼ਾਹਰੀ ਗੱਲ ਹੈ ਯਾਰ, ਹਰ ਬੰਦੇ ਨੂੰ ਨੌਲੇਜ ਆ।
ਬਿਲਕੁਲ।
ਇਹ ਜਿੱਦਾਂ ਹੁਣ ਮਤਲਬ ਕਿ ਤੁਸੀਂ ਕੋਈ ਵੀ ਗੱਲ ਦੱਸਦੇ ਹੈਗੇ ਹੋ, ਜਿੰਨੀ ਦੇਰ ਤੱਕ ਆਥੈਂਟਿਕ ਨਹੀਂ ਹੋਏਗੀ ਅਗਲੇ ਬੰਦੇ ਕਿੱਦਾਂ ਯਕੀਨ
ਹੂੰ
ਹਾਂ।
ਕਰਨਗੇ?
ਬਿਲਕੁਲ।
ਠੀਕ ਹੈ ਨਾ, ਹਵਾ 'ਚ ਤੀਰ ਤਾਂ ਨਹੀਂ ਮਾਰ ਹੁੰਦੇ। ਬਹਰਹਾਲ ਬੜੀ ਅੱਛੀ ਹੈ ਯਾਰ, ਭਾਈ ਨੇ ਮਤਲਬ ਕਿ ਅੱਜ ਪ੍ਰੂਫ ਦਿੱਤਾ ਹੈਗਾ।
ਅੱਛਾ, ਇਹਨਾਂ ਦੇ ਵੀਡੀਓ ਕਾਫੀ ਜਿਹੜੇ ਨੇ ਉਹ ਪਸੰਦ ਕੀਤੇ ਜਾਂਦੇ ਨੇ, ਹਿਸਟਰੀ ਤੋਂ ਰਿਲੇਟਡ ਹੁੰਦੇ ਨੇ ਔਰ ਮਤਲਬ ਸਿੱਖ ਹਿਸਟਰੀ ਤੋਂ ਰਿਲੇਟਡ ਵੀਡੀਓ ਜਿਹੜੇ ਨੇ ਉਹ ਇਹ ਲੈ ਕੇ ਆਉਂਦੇ ਨੇ।
ਹੂੰ ਬਾਕੀ ਦੇਖ ਲਓ ਭਾਈ, ਗੁਰੂ ਸਾਹਿਬ ਨੇ ਮ- ਉੱਥੇ ਦਿਲ ਬਦਲ ਦਿੱਤਾ ਉਹਦਾ।
ਬਾਕੀ ਅੱਛਾ, ਗੁਰੂ ਸਾਹਿਬ ਨੇ ਇੱਕ ਗੱਲ ਕੀਤੀ ਸੀ ਕਿ ਮੈਂ ਆਪਣਾ ਪੂਰਾ ਜਿਹੜਾ ਪਰਿਵਾਰ ਜਾਂ ਵੰਸ਼ ਕੀ ਆਂਦੇ ਨੇ ਉਹਨੂੰ ਵਾਰ ਦਿਆਂਗਾ।
ਹਾਂ, ਵਾਰ ਵਾਰ ਦਿੱਤਾ ਸੀਗਾ।
ਔਰ ਵੇਖ ਲਵੋ, ਅੱਗੇ ਜਾ ਕੇ ਆਪਾਂ ਚਾਰ ਸਾਹਿਬਜ਼ਾਦੇ ਫਿਲਮ ਵੇਖੀ ਸੀ, ਪੂਰਾ ਉਹਨਾਂ ਦਾ ਪਰਿਵਾਰ ਉਵੇਂ ਹੀ ਵਾਰਿਆ ਗਿਆ, ਹਨਾ।
ਚਾਰ ਸਾਹਿਬਜ਼ਾਦੇ ਜੋ ਵਾਰਿਆ ਗਿਆ ਸੀਗਾ, ਬਿਲਕੁਲ। ਉਹ ਮਤਲਬ ਕਿ ਸਾਰਿਆਂ ਨਾਲੋਂ ਲਾ ਤਾਲੁਕ ਵੀ ਤੇ ਹੋ ਗਏ ਸੀਗੇ ਨਾ, ਮਤਲਬ ਕਿ ਇੱਕ ਉਹ- ਉਹ ਸਰਸਾ ਨਦੀ ਨੇ ਜਦੋਂ ਵੈਰ ਕਮਾਇਆ ਸੀਗਾ, ਉਹਨੇ ਸਾਰੇ ਅਲੱਗ ਪ- ਪਰਿਵਾਰ ਹੀ ਅਲੱਗ ਕਰ ਦਿੱਤਾ ਹੈਗਾ ਸੀਗਾ।
ਹੂੰ ਹੂੰ ਓਏ ਡੇਂਜਰਸ।
ਬੜੇ ਦੁੱਖ ਦੇਖੇ ਉਹਨਾਂ ਨੇ ਵੀ।
ਚਲੋ, ਬਾਕੀ ਆਪਾਂ ਅਗਲੇ ਵੀਡੀਓ 'ਚ ਆਉਂਦੇ ਆ, ਤੇ ਰੱਖੋ ਜੀ ਉਨੀ ਦੇਰ ਤੱਕ ਆਪਣਾ ਖਿਆਲ ਤੁਸੀਂ।
ਹੂੰ।
ਅਗਰ ਤੁਹਾਨੂੰ ਕੋਈ ਵੀਡੀਓ ਦੇ ਵਿੱਚ ਕੋਈ ਚੀਜ਼, ਕੋਈ ਕਮੈਂਟ ਕਰਨਾ ਨੇ, ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ ਸੋਰਸਿਸ ਵਗੈਰਾ, ਜਾਂ ਕੋਈ ਹੋਰ ਵੀਡੀਓ ਵੇਖਣਾ ਚਾਹੁੰਦੇ ਹੋ ਤੁਸੀਂ ਤੇ ਕਮੈਂਟ ਕਰਿਆ ਕਰੋ ਕਿ ਨੈਕਸਟ ਵੀਡੀਓ ਜਿਹੜੀ ਹੈ ਉਹ ਕਿਹੜੀ ਲੈ ਕੇ ਆਈਏ ਆਪਾਂ। ਬਾਕੀ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਹੱਸਦੇ ਰਹੋ ਤੇ ਵਸਦੇ ਰਹੋ।